ਪਟਿਆਲਾ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ, ਜਿੱਥੇ ਅਮਰਨਾਥ ਯਾਤਰਾ ਤੋਂ ਵਾਪਸ ਪਰਤੀ ਬੱਸ ਵਿੱਚ ਸਵਾਰ ਨੌਜਵਾਨਾਂ ਦੀ ਆਪਸੀ ਝੜਪ ਹੋ ਗਈ ਤੇ ਇਹ ਝੜਪ ਖੂਨੀ ਰੂਪ ਧਾਰਨ ਕਰ ਗਈ। ਦੱਸਿਆ ਜਾ ਰਿਹਾ ਹੈ ਕਿ ਬੱਸ ਦੇ ਵਿੱਚ AC ਚਲਾਉਣ ਨੂੰ ਲੈ ਕੇ ਨੌਜਵਾਨਾਂ ਦਾ ਝਗੜਾ ਹੋਇਆ ਸੀ ਤੇ ਵਾਪਸ ਪਟਿਆਲਾ ਪਰਤ ਕੇ ਉਕਤ ਨੌਜਵਾਨਾਂ ਵਿਚਕਾਰ ਮੁੜ ਤੋਂ ਝੜਪ ਹੋਈ ਹੈ। ਇਸ ਦੌਰਾਨ ਇੱਕ ਨੌਜਵਾਨ ਗੰਭੀਰ ਜ਼ਖਮੀ ਹੋਇਆ, ਜੋ ਕਿ ਜੇਰੇ ਇਲਾਜ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਅਸੀਂ ਅਮਰਨਾਥ ਯਾਤਰਾ ਤੋਂ ਆ ਰਹੇ ਸੀਗੇ ਸਰ, ਅਤੇ ਉਹ ਨਾ ਸ਼ੀਤਲਾ ਮਾਤਾ ਮੰਦਰ ਤੋਂ ਸਟਾਰਟ ਹੋਈ ਸੀਗੀ ਚਾਰ ਤਰੀਕ ਨੂੰ ਅਤੇ ਅੱਜ ਵਾਪਸੀ ਸੀਗੀ।
ਹੂੰ
ਬਾਰਾਂ ਦੀ ਵਾਪਸੀ ਸੀ, ਗਿਆਰਾਂ ਨੂੰ ਆਈ ਸੀਗੀ ਅਤੇ ਅਸੀਂ ਉੱਥੇ ਪਹੁੰਚੇ, ਸ਼ੀਤਲਾ ਮਾਤਾ ਮੰਦਰ ਬੱਸ ਰੋਕਣੀ ਸੀ। ਜਿਹੜਾ ਰਾਜੂ ਪ੍ਰਧਾਨ ਸੀ ਨਾ, ਉਹਨਾਂ ਦੀ ਕਿਸੇ ਨਾਲ ਲੜਾਈ ਹੋਈ ਸੀਗੀ ਰਾਤੀ ਅਤੇ ਉਹ ਉਹਨਾਂ ਨੇ ਸਨੋ ਸ਼ੀਤਲਾ ਮਾਤਾ ਮੰਦਰ ਕੋਲ ਬੱਸ ਰੋਕ ਲਈ ਸੀਗੀ, ਸਨੌਰੀ ਅੱਡੇ ਰੁਕਵਾ ਤੀ।
ਅੱਛਾ,
ਮੁੰਡਿਆਂ ਨੇ ਘੇਰੀ ਹੈ ਬੱਸ ਸਾਰੀ। ਜਿਹੜੇ ਜਿਹੜੇ ਮੁੰਡੇ ਬੱਸ 'ਚ ਬੈਠੇ ਸੀ ਨਾ, ਪਹਿਲਾਂ ਉਹਨਾਂ ਲੇਡੀਜ਼ ਉਤਰਵਾਤੀ ਅਤੇ ਦੋ ਤਿੰਨ ਲੇਡੀਜ਼ ਦੇ ਵੀ ਥੱਪੜ ਮਾਰੇ ਉਹਨਾਂ ਨੇ ਅਤੇ ਬਾਕੀ ਸਾਰੀ ਬੱਸ 'ਚ ਜਿੰਨੇ ਵੀ ਮੁੰਡੇ ਬੈਠੇ ਸਭ ਨੂੰ ਕੁੱਟਿਆ ਉਹਨਾਂ ਨੇ ਅਤੇ ਇੱਥੇ ਫਾਇਰਿੰਗ ਵੀ ਹੋਈ ਹੈ।
ਹੂੰ
ਸੀਗੇ ਉਹ ਵੀਹ ਤੋਂ ਪੱਚੀ ਜਾਣੇ ਸੀਗੇ ਪਰ ਇੱਕ ਤਾਂ ਸੀਗਾ, ਪਹਿਚਾਣ ਹੈਗੀ ਹੈ ਸਰ, ਰਾਜੂ ਪ੍ਰਧਾਨ ਸੀਗਾ ਜਿਹੜਾ ਬੱਸ ਲੈ ਕੇ ਗਿਆ ਸੀ, ਉਹਦਾ ਮੁੰਡਾ ਗੌਰਵ ਸੀਗਾ ਜਿਹਨੇ ਮੁੰਡੇ ਬੁਲਾਏ ਸੀ, ਇੱਕ ਹਰਪ੍ਰੀਤ ਸੀਗਾ ਜਿਹਨੇ ਫਾਇਰ ਕੀਤੇ ਸੀਗੇ ਦੋ।
ਕੌਣ ਸੀ, ਉਹਨੂੰ ਪਹਿਚਾਣ ਹੈਗੀ? ਹੂੰ ਫਾਇਰ।
ਉੱਥੇ ਮੌਕੇ 'ਤੇ ਪੁਲਿਸ ਮੁਲਾਜ਼ਮ ਵੀ ਸੀਗੇ, ਉਹ ਕਹਿੰਦੇ ਅਸਲਾ ਖੋਹ ਇਹਨਾਂ ਤੋਂ, ਅਸਲਾ ਖੋਹ ਉਹਨਾਂ ਤੋਂ, ਪਰ ਅਸਲਾ ਨਹੀਂ ਖੋਹਿਆ ਗਿਆ।
ਤੁਹਾਡੇ ਕੀ ਮਾਰਿਆ ਉਹਨਾਂ ਨੇ? ਤੁਹਾਡੇ ਕੀ ਮਾਰਿਆ ਸੀਗਾ?
ਮੇਰੇ ਕਿਰਪਾਨਾਂ ਮਾਰੀ, ਇੱਟਾਂ ਮਾਰੀਆਂ, ਫਾਇਰ ਮਾਰਿਆ। ਫਾਇਰ ਮੇਰੇ ਸਾਈਡ ਤੋਂ ਲੰਘਿਆ ਪੱਟ ਤੋਂ ਠਹਿ ਕੇ।
ਅੱਛਾ, ਕਿਰਪਾਨਾਂ ਮਾਰੀਆਂ। ਕਿੰਨੇ? ਹਰਪ੍ਰੀਤ?
ਕਿਰਪਾਨਾਂ ਮਾਰ, ਹਾਂਜੀ, ਹੈਪੀ ਸੀਗਾ ਅਤੇ ਉਹਦੇ ਨਾਲ ਦੇ ਮੁੰਡੇ ਸੀਗੇ।
ਕਿੰਨੇ ਕਿੰਨੇ ਕੁ ਜਣੇ ਸੀਗੇ ਟੋਟਲ?
ਕੀ ਨਾਮ ਸੀ ਉਹਨਾਂ ਦਾ?
ਉਹ ਸੀਗੇ ਵੀਹ ਤੋਂ ਪੱਚੀ ਜਣੇ ਸੀਗੇ। ਪੂਰੀ ਬੱਸ ਦੇ ਅੰਦਰ ਵੜ ਗਏ ਸੀ ਉਹ ਖਿੜਕੀਆਂ 'ਚੋਂ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਹੱਕ ਸੱਚ ਦਾ ਫੈਸਲਾ ਦਿੱਤਾ ਜਾਵੇ।
ਮੰਗ ਕੀ ਕਰ
ਅ, ਕਿੰਨੇ ਬੰਦੇ ਸੀਗੇ ਜੀ?
ਉਹ ਵੀਹ ਤੋਂ ਪੱਚੀ ਜਣੇ ਸੀਗੇ। ਜਿਹਨੇ ਗੋਲੀ ਚਲਾਈ ਸੀ ਉਹਦਾ ਨਾਮ ਸੀਗਾ ਹਰਪ੍ਰੀਤ ਅਤੇ ਰਾਜੂ ਪ੍ਰਧਾਨ ਜਿਹਨੇ ਮੁੰਡੇ ਬੁਲਾਏ ਸੀ।
ਮੇਨ ਕੌਣ ਸੀਗਾ ਉਹ 'ਚ?
ਹਰਪ੍ਰੀਤ ਕੌਣ?
ਹਰਪ੍ਰੀਤ ਸੀਗਾ, ਹਰਪ੍ਰੀਤ ਚਿੰਡ, ਜਿਹਨੇ ਫਾਇਰ ਕੀਤਾ।
ਅੱਛਾ।
ਅਸੀਂ ਅਮਰਨਾਥ ਤੋਂ ਆ ਰਹੇ ਸੀਗੇ ਜੀ। ਅਮਰ ਦੋ ਤਰੀਕ ਨੂੰ ਗਏ ਸੀਗੇ ਜੀ ਤੇ ਉੱਧਰੋਂ ਆਉਂਦੇ ਹੋਏ ਆਪਸ 'ਚ ਕਿੰਨਾ ਦੀ ਰਾਜੂ ਪ੍ਰਧਾਨ ਦੀ ਲੜਾਈ ਹੋਈ ਹੈ। ਰਾਜੂ ਪ੍ਰਧਾਨ ਨੇ ਰਾਜੂ ਪ੍ਰਧਾਨ ਨੇ ਉੱਧਰੋਂ ਬੰਦੇ ਬੁਲਾ ਲਏ, ਉੱਧਰੋਂ ਉਹਨਾਂ ਨੇ ਆ ਕੇ ਗੋਲੀਆਂ ਚਲਾਤੀਆਂ ਜੀ ਉੱਥੇ। ਗੋਲੀਆਂ ਚਲਾਉਣ ਤੋਂ ਬਾਅਦ ਹਰਪ੍ਰੀਤ ਟੀਟ ਨਾਮ ਸੀ ਮੁੰਡੇ ਦਾ, ਰਾਜੂ ਪ੍ਰਧਾਨ ਦੇ ਮੁੰਡਾ ਜੀ, ਰਾਜੂ ਪ੍ਰਧਾਨ ਦੇ ਮੁੰਡੇ ਦਾ ਨਾਮ ਸੀ ਗੌਰਵ। ਗੋਲੀਆਂ ਚਲਾ ਕੇ ਸਿਰ ਸੁਰ ਪਾੜ ਕੇ ਭੱਜ ਗਏ ਜੀ ਉਹ। ਮੋਹਨ ਦਾ ਜੀ, ਮੇਰਾ ਬ੍ਰਦਰ ਹੈ ਜੀ ਰੀਅਲ। ਹਾਂਜੀ, ਮੌਕੇ ਤੇ ਸੀਗੇ ਜੀ। ਲੇ- ਸਾਰੇ ਸਾਰੇ ਗਵਾਹ, ਬੱਸ ਡਰਾਈਵਰ ਵੀ, ਲੇਡੀਜ਼ ਵੀ। ਲੇਡੀਜ਼ ਨੂੰ ਬਾਹਰ ਕੱਢਿਆ, ਲੇਡੀਜ਼ ਤੇ ਵੀ ਚਾਟੇ ਮਾਰਿਆ ਉਹਨਾਂ ਨੇ ਤੇ ਸ- ਅੱਧੀ ਬੱਸ ਵੀ ਕੁੱਟੀ ਉਹਨਾਂ ਨੇ।
ਕਿੰਨੇ ਰਾਉਂਡ ਫਾਇਰ ਕੀਤੇ ਸੀ?
ਉਹਨਾਂ ਨੇ ਦੋ ਰਾਉਂਡ ਫਾਇਰ ਕਰੇ ਜੀ।
ਕੀ ਸਾਹਮਣੇ ਮਾਰੀ ਹੈ ਕਿਸੇ ਨੇ?
ਜ਼ਮੀਨ 'ਚ ਮਾਰੇ ਜੀ ਫਾਇਰ, ਲੱਗੇ ਨਹੀਂ।
ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਜਿਹੜੀਆਂ ਬਦਮਾਸ਼ੀ ਦੀਆਂ ਘਟਨਾਵਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕੀ ਇਹ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਜੀ।
ਹੁਣ ਜਿਹੜਾ ਤੁਹਾਡਾ ਭਰਾ ਹੈ, ਕਿੰਨਾ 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 ਕੁ ਜ਼ਖਮੀ ਹੋਇਆ ਜੀ?
ਤੁਹਾਡੇ ਬੱਸ ਕੌਣ ਲੈ ਕੇ ਗਿਆ ਸੀ?
ਰਾਜੂ ਪ੍ਰਧਾਨ ਲੈ ਕੇ ਗਿਆ ਸੀਗੇ।
ਕਦੋਂ, ਕਿਹੜੇ ਦਿਨ ਗਏ?
ਦੋ ਤਰੀਕ ਨੂੰ ਗਏ ਸੀਗੇ ਜੀ।
ਲੜਾਈ ਦਾ ਐਡਾ ਕਾਰਨ ਕੀ ਹੋਇਆ ਜਿਹੜੀ ਵੀ ਗੋਲੀ ਤੋਂ?
ਬੱਸ ਜੀ, ਉਹ ਕੁੜੀ ਕੁੜੀ ਨੂੰ ਰਾਜੂ ਪ੍ਰਧਾਨ ਨੇ ਗਾਲਾਂ ਕੱਢੀਆਂ ਸੀਗੀਆਂ। ਉਹ ਰਾਜੂ ਪ੍ਰਧਾਨ ਨੇ ਗਾਲਾਂ ਕੱਢੀਆਂ, ਗੱਲ ਕਿਸੇ ਹੋਰ ਦੀ ਸੀ।
ਹੂੰ
ਉਹਨਾਂ ਨੇ ਆ ਕੇ ਕੁੱਟਤਾ ਜਿਨ੍ਹਾਂ ਜਿਨ੍ਹਾਂ ਦੀ ਲੇਡੀਜ਼ ਨੂੰ ਗਾਲਾਂ ਕੱਢੀਆਂ ਸੀ ਬੱਸ 'ਚ।
ਹੂੰ।
ਉਹਨਾਂ ਨੇ ਅੱਗੇ ਸਨੌਰੀ ਸੀਤਲਾ ਮਾਤਾ ਦੇ ਮੰਦਰ ਬੱਸ ਰੋਕਣੀ ਸੀ, ਉਹਨਾਂ ਨੇ ਸਨੌਰੀ ਅੱਡੀ ਬੱਸ ਘੇਰ ਲਈ। ਬੱਸ ਘੇਰ ਕੇ ਨਾਲ ਸਾਰੀ ਬੱਸ ਕੁੱਟੀ ਅੱਧੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਹੈਗੀ ਹੈ ਜੀ ਗਿਆਰਾਂ ਵਜੇ, ਗਿਆਰਾਂ ਸਾਢੇ ਗਿਆਰਾਂ ਵਜੇ ਦੀ। ਹਾਂਜੀ, ਗਿਆਰਾਂ ਸਾਢੇ ਗਿਆਰਾਂ ਵਜੇ।
ਅੱਛਾ, ਤੇ ਉਦੋਂ ਤੁਹਾਡੇ ਬ੍ਰਦਰ ਦੇ ਕਿੱਥੇ ਕਿੱਥੇ ਸੱਟਾਂ ਮਾਰੀਆਂ?
ਸਿਰ 'ਚ ਮਾਰੀਆਂ ਜੀ, ਪਿੱਠਾਂ ਤੇ ਕਿਰਪਾਨਾਂ ਮਾਰੀਆਂ, ਡੰਡੇ ਮਾਰੇ ਉਹਨਾਂ ਨੇ। ਫੋਨ ਫੋਨ ਗੇਰਤਾ ਉਹਨਾਂ ਦਾ, ਫੋਨ ਪਤਾ ਨਹੀਂ ਖੋ ਗੇਰਤਾ, ਪਤਾ ਨਹੀਂ ਖੋਹ ਲਿਆ।
ਕਿਤਨੇ ਲੋਕ ਸੀ ਇਹ ਟੋਟਲ ਹਮਲਾਵਰ?
ਇਹ ਘੱਟੋ ਘੱਟ ਪੱਚੀ ਪੱਚੀ ਤੋਂ ਤੀਹ ਜਾਣੇ ਸੀਗੇ ਮੇਰੇ ਖਿਆਲ ਨਾਲ।
ਗੱਡੀਆਂ 'ਚ ਆਏ ਸੀ?
ਪੈਦਲ ਸੀਗੇ ਜੀ, ਮੋਟਰਸਾਈਕਲਾਂ ਤੇ ਸੀਗੇ ਜੀ। ਰਾਜੂ ਪ੍ਰਧਾਨ ਬੱਸ 'ਚ ਸੀਗਾ। ਰਾਜੂ ਪ੍ਰਧਾਨ ਰਾਜੂ ਪ੍ਰਧਾਨ ਨੇ ਵੀ ਮਾਰੀਆਂ।
ਕੋਈ ਪੁਲਿਸ ਪ੍ਰਸ਼ਾਸਨ ਦੇ ਮੁ-
ਪੁਲਿਸ ਪੁਲਿਸ ਪ੍ਰਸ਼ਾਸਨ ਸੀਗਾ, ਉਹਦੇ ਉਧਰ ਫਾਇਰ ਹੋਇਆ। ਹਾਂਜੀ ਹਾਂਜੀ।
ਤੇ ਫਿਰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਉਹਨਾਂ ਨੂੰ ਕਿਹਾ ਮੈਂ ਅਸਲਾ ਅਸਲਾ ਫੜੋ, ਉਹਨਾਂ ਨੇ ਅਸਲਾ ਫੜਿਆ ਹੀ ਨਹੀਂ। ਉਹ ਕਹਿੰਦੇ ਮੈਨੂੰ ਕਿਉਂ ਫੜ ਰਿਹਾ? ਮੈਂ ਕਿਹਾ ਤੁਸੀਂ ਪ- ਇੱਕ ਪ੍ਰਧਾਨ ਤਾਂ ਚੱਕੋ, ਉਹਨੂੰ ਚੱਕ- ਕਿਸੇ ਨੇ ਚੱਕਿਆ ਹੀ ਨਹੀਂ ਕੁਛ- ਕਿਸੇ ਨੂੰ ਵੀ।
ਹੁਣ ਤੁਹਾਡੇ ਭਰਾ ਦੀ ਕਿੰਨੀ ਕੁ ਹਾਲਾਤ?
ਹਾਲਾਤ ਮਾੜੇ ਜੀ, ਸਿਰ ਸੁਰ ਫਟਿਆ ਜੀ ਉਹਦਾ ਚੰਗਾ।
ਹੋਰ ਕਿੰਨੇ ਕੁ ਜ਼ਖਮੀ ਨੇ ਇਹਦੇ 'ਚ?
ਬੱਸ ਦੇ ਇੱਕ ਬੰਦੇ ਜ਼ਖਮੀ ਆਈ, ਫਾਇਰ ਚਲਾਇਆ ਉਹਨੇ ਨਜਾਇਜ਼ ਅਸ- ਨਜਾਇਜ਼ ਅਸਲੇ ਨਾਲ। ਬਲੈਕ ਕਲਰ ਦਾ ਅਸਲਾ ਸੀਗਾ ਜੀ ਉਹਦੇ ਕੋਲ, ਸਿਕਸਰ।
ਕਿਹਦੇ ਕੋਲ ਸੀ ਉਹ?
ਹਰਪ੍ਰੀਤ ਢੀਠ ਕੋਲ ਸੀਗਾ ਜੀ ਅਸਲਾ।
ਦੋ ਬੱਸਾਂ ਗਈਆਂ ਸੀ ਅਮਰਨਾਥ ਯਾਤਰਾ ਤੇ, ਤੇ ਯਾਤਰੀ ਕਿਸੇ ਗੱਲ ਤੋਂ ਇਹ ਬੱਸ ਦੇ AC ਚਲਾਉਣ ਨੂੰ ਲੈ ਕੇ ਕਿਤੇ ਰਸਤੇ ਦੇ ਵਿੱਚ ਇਹਨਾਂ ਦੀ ਬਹਿਸ ਹੋ ਗਈ ਤੇ ਇੱਥੇ ਜਦੋਂ ਇਹ ਆਪਣਾ ਡੈਸਟੀਨੇਸ਼ਨ ਤੇ ਵਾਪਸ ਪਹੁੰਚੀ ਬੱਸ ਵੱਡੀ ਨਦੀ ਤੇ, ਤੇ ਉੱਥੇ ਇਹਨਾਂ ਦਾ ਕੋਈ ਝਗੜਾ ਵਗੈਰਾ ਹੋ ਗਿਆ ਤੇ ਉਹਦੇ 'ਚ ਇੱਕ ਬੰਦਾ ਇੰਜਰਡ ਹੋਇਆ ਤੇ ਬਾਕੀ ਜੋ ਵੀ ਇਹਨਾਂ ਦਾ ਬਿਆਨ ਅ, ਕਲਮਬੰਦ ਕਰਕੇ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕਿੰਨਾ ਕੁ ਇੰਜਰਡ ਹੈ sir, ਕਿੰਨਾ ਕੁ?
Thank you. ਐਮਐਲਆਰ ਹਾਸਲ ਕਰ ਰਹੇ ਹਾਂ ਅਸੀਂ ਡਾਕਟਰ ਸਾਹਿਬ ਤੋਂ ਤੇ ਉਹ ਵੈਰੀਫਾਈ ਕਰ ਰਹੇ ਹਾਂ ਅਸੀਂ, ਵੈਰੀਫਾਈ ਕਰਕੇ।
ਸ਼ਾਰਪ ਹੈ ਜੀ, ਸ਼ਾਰਪ ਮਾਰੇ ਹੋਏ ਵੈਪਨ?
ਨਹੀਂ, ਐਮਐਲਆਰ ਅਸੀਂ ਹਜੇ ਹਾਸਲ ਕਰਨੀ ਆ, ਜੋ ਵੀ ਡਾਕਟਰ ਸਾਹਿਬ ਉਹਦੇ 'ਚ ਦੇਣਗੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ। ਨਹੀਂ, ਵੀਡੀਓ ਨਹੀਂ ਮਿਲੀ ਕੋਈ।